ਮਾਨਸਾ ਜ਼ਿਲ੍ਹੇ ਦੇ ਪਿੰਡ ਸੈਦਾਵਾਲਾ ਦੀ ਪੰਚਾਇਤ ਨੇ ਅਜਿਹੇ ਮਤੇ ਪਾਸ ਕਰ ਦਿੱਤੇ ਜਿਸ ਨੂੰ ਸੁਣ ਕੇ ਪੂਰਾ ਪਿੰਡ ਵੀ ਚੁੱਕੰਨਾ ਹੋ ਗਿਆ। ਜੇਕਰ ਹਰ ਪਿੰਡ ਦੇ ਵਿੱਚ ਪੰਚਾਇਤ ਅਜਿਹੇ ਫੈਸਲੇ ਲੈ ਲੈਣ ਤਾਂ ਫਿਰ ਪਿੰਡ ਵੀ ਚੰਗੇ ਚੰਗੇ ਸੁਧਾਰ ਹੋ ਸਕਦੇ ਨੇ। ਜੀ ਹਾਂ, ਦੱਸ ਦਈਏ ਕਿ ਪਿੰਡ ਦੀ ਪੰਚਾਇਤ ਦੇ ਵੱਲੋਂ ਸਭ ਤੋਂ ਪਹਿਲਾਂ ਵੱਡਾ ਮਤਾ ਇਹ ਪਾਸ ਕੀਤਾ ਕਿ ਪਿੰਡ ਦੇ ਵਿੱਚ ਹੀ ਮੁੰਡਾ ਕੁੜੀ ਆਪਸ ਵਿੱਚ ਵਿਆਹ ਨਹੀਂ ਕਰਵਾਉਣਗੇ, ਜੇਕਰ ਕਰਵਾਉਂਦੇ ਨੇ ਤਾਂ ਉਹਨਾਂ ਦਾ ਬਾਈਕਾਟ ਹੋਵੇਗਾ। ਇਸ ਤੋਂ ਇਲਾਵਾ ਨਸ਼ੇ ਅਤੇ ਚੋਰੀ ਵਾਲੇ ਬੰਦੇ ਦੀ ਕੋਈ ਵੀ ਹਿਮਾਇਤ ਨਹੀਂ ਕੀਤੀ ਜਾਵੇਗੀ। ਖਾਸ ਕਰਕੇ ਹੁਣ ਜੇਕਰ ਕਿਸੇ ਦੀ ਮਰਗਤ ਹੁੰਦੀ ਹੈ ਤਾਂ ਮਰਗਤ ਦੇ ਭੋਗ ਦੇ ਉੱਤੇ ਕਿਸੇ ਤਰੀਕੇ ਦਾ ਕੋਈ ਮਿਠਾਈ ਦਾ ਪ੍ਰੋਗਰਾਮ ਨਹੀਂ ਕੀਤਾ ਜਾਵੇਗਾ। ਹੋਰ ਕਿਹੜੇ-ਕਿਹੜੇ ਮਤੇ ਪਾਸ ਕੀਤੇ ਗਏ ਪੰਚਾਇਤ ਦੇ ਵੱਲੋਂ, ਆਓ ਜਾਣਦੇ ਹਾਂ।
ਹਾਂਜੀ, ਮੇਰਾ ਨਾਮ ਸੁਖਵਿੰਦਰ ਕੌਰ, ਮੈਂ ਪੰਚਾਇਤ ਮੈਂਬਰ ਪਿੰਡ ਸੈਦੇਵਾਲ। ਜੋ ਵੀ ਅਸੀਂ ਪਿੰਡ ਦੇ ਮਤੇ ਪਾਏ ਹੋਏ ਨੇ ਕਿ ਜਿਵੇਂ ਲੜਕੀ ਲੜਕਾ ਪਿੰਡ ਦੇ ਵਿੱਚ ਵਿਆਹ ਕਰਾਉਂਦੇ ਨੇ ਕਿ ਉਹਨਾਂ ਦਾ ਵੀ ਪਿੰਡ ਵੱਲੋਂ ਬਾਈਕਾਟ ਕੀਤਾ ਜਾਏਗਾ। ਦੂਜੇ ਨੰਬਰ ਨਸ਼ਿਆਂ ਖਿਲਾਫ ਜਿਹੜਾ ਵੀ ਕੋਈ ਉਹਨਾਂ ਦੇ ਪਿੱਛੇ ਜਾ ਕੇ ਜਾਂ ਉਹਨਾਂ ਦੀ ਕੋਈ ਗਵਾਹੀ ਜਾਂ ਜ਼ਮਾਨਤ ਕਰਵਾਉਂਦਾ ਹੈ, ਉਹਨਾਂ ਤੇ ਵੀ ਕਾਰਵਾਈ ਹੋਵੇਗੀ। ਹਾਂਜੀ, ਤੀਜਾ ਨੰਬਰ ਜੋ ਵੀ ਆਪਣੇ ਪਿੰਡ ਦੇ ਵਿੱਚ ਕੰਮ ਚੱਲ ਰਹੇ ਨੇ, ਵਧੀਆ ਚੱਲ ਰਹੇ ਨੇ।
ਇੱਕ ਨਸ਼ਿਆਂ ਵਾਸਤੇ।
ਹਾਂਜੀ, ਨਸ਼ਿਆਂ ਦੇ ਖਿਲਾਫ ਅਸੀਂ ਚਲਾਈ ਸੀ, ਪਿੱਛੇ ਰੈਲੀ ਵੀ ਕੱਢੀ ਗਈ ਸੀ ਤੇ ਸਾਰੇ ਪਿੰਡ ਨੇ ਇਕਜੁੱਟ ਹੋ ਕੇ ਅਸੀਂ ਕੰਮ ਕੀਤਾ ਸੀ ਕਿ ਰੈਲੀ ਕੱਢ ਕੇ ਕਿ ਨਸ਼ਿਆਂ ਖਿਲਾਫ ਕੀਤੀ ਸੀ ਕਿ ਜੋ ਵੀ ਪਿੰਡ 'ਚ ਨਸ਼ਾ ਵੇਚੇਗਾ ਜਾਂ ਖਾ ਕਰੇਗਾ, ਕਿਸੇ ਪਿੱਛੇ ਜਾਏਗਾ, ਉੱਤੇ ਕਾਰਵਾਈ ਹੋਏਗੀ। ਇੱਕ ਅਸੀਂ ਮਹੰਤਾਂ ਦੇ ਬਾਰੇ ਇਹ ਕੀਤਾ ਸੀ ਕਿ ਕਿਸੇ ਗਰੀਬ ਘਰ ਦੇ ਵਿੱਚੋਂ ਉਹ ਕੋਈ ਜ਼ਿਆਦਾ ਲੈਣ ਲੱਗ ਪੈਂਦੇ ਨੇ ਪੈਸੇ। ਹੁਣ ਅਸੀਂ ਇੱਕੀ ਸੌ ਗਿਆਰਾਂ ਸੌ ਬੰਨਿਆ ਉਹਨਾਂ ਦਾ ਕਿ ਇਹਨਾਂ ਦਾ ਵੀ ਇਹ ਜਿਹੜਾ ਬ- ਬੰਨਿਆ ਇਹ ਹੀ ਇਹਨਾਂ ਦਾ ਚੱਲੇਗਾ ਗਿਆਰਾਂ ਸੌ ਇੱਕੀ ਸੌ ਰੁਪਈਆ।
ਮੈਂ ਪਿੰਡ ਸੈਦੇ ਵਾਲਾ ਸਰਪੰਚ, ਮੇਰੀ ਘਰ ਦੀ ਸਰਪੰਚ ਨਹੀਂ ਹੈ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ। ਅਸੀਂ ਜਿਹੜੇ ਮਤੇ ਪਾਏ ਨੇ, ਮੰਨ ਲਓ ਪਿੰਡ 'ਚ ਜਿਵੇਂ ਲਾ ਲਓ ਮਹੰਤਾਂ ਦੀ ਬਾਣ ਬੰਨ੍ਹਣੀ ਅਸੀਂ ਗਿਆਰਾਂ ਸੌ ਅਤੇ ਇੱਕੀ ਸੌ, ਵੱਧ ਤੋਂ ਵੱਧ ਇੱਕੀ ਸੌ ਹੈ ਅਤੇ ਘੱਟ ਤੋਂ ਘੱਟ ਗਿਆਰਾਂ ਸੌ ਹੈ ਜੀ। ਅਤੇ ਹੋਰ ਅਸੀਂ ਦੇਖਿਆ ਪਿੰਡ 'ਚ ਕਈ ਤਰ੍ਹਾਂ ਦੇ ਮਾਹੌਲ ਖਰਾਬ ਹੋਈ ਜਾਂਦੇ ਨੇ। ਮੰਨ ਲਓ ਕੁੜੀਆਂ ਇੱਕ ਦੂਜੇ ਨਾਲ ਪਿਆਰ ਕਰਕੇ ਇੱਕੋ ਪਿੰਡ 'ਚ ਰਹਿ ਰਹਿੰਦੇ ਨੇ, ਅਸੀਂ ਉਹਨਾਂ ਦਾ ਬਾਈਕਾਟ ਕਰਨ ਚਾਹੁੰਦੇ ਹਾਂ। ਅਤੇ ਤੀਜਾ ਮਤਾ ਅਸੀਂ ਪਾਇਆ ਜੀ, ਮੰਨ ਲਓ ਲਾਊਡ ਸਪੀਕਰ ਚਲਾਉਂਦੇ ਨੇ, ਦਸ ਵਜੇ ਤੋਂ ਪਹਿਲਾਂ ਪਹਿਲਾਂ ਬੰਦ ਹੋਣੇ ਚਾਹੀਦੇ ਨੇ, ਉਸ ਤੋਂ ਬਾਅਦ ਬੰਦ ਹੀ ਰਹਿਣੇ ਚਾਹੀਦੇ ਨੇ। ਜਿੰਨੇ ਆਪਦਾ ਵਿਆਹ ਕਰਨਾ ਦਸ ਵਜੇ ਤੋਂ ਪਹਿਲਾਂ ਪਹਿਲਾਂ ਚਲਾ ਸਕਦਾ ਗਾ। ਮੰਨ ਲਓ ਡੈਕ ਵੀ ਜਿਵੇਂ ਟਰੈਕਟਰ ਲਾ ਲਏ, ਪਿੰਡ 'ਚ ਆਵਾਜ਼ ਘੱਟ ਕਰਕੇ ਲੰਘ ਸਕਦਾ। ਅਤੇ ਹੋਰ ਵੀ ਕਈ ਮਤੇ ਪਾਏ ਨੇ ਜੋ ਕਿ ਪਿੰਡ ਵਾਸੀਆਂ ਵਾਸਤੇ ਬਿਲਕੁਲ ਸਹੀ ਨੇ।
ਇੱਕ ਨਸ਼ੇ ਵਾਸਤੇ ਮਤਾ ਪਾਇਆ ਜੀ, ਜਿਹੜਾ ਕਿ ਨਸ਼ੇ ਸਾਡੇ ਪਿੰਡ ਪਹਿਲਾਂ ਬਹੁਤ ਸੀ, ਹੁਣ ਕੁਛ ਹੱਦ ਤੱਕ ਘੱਟ ਗਿਆ ਜੀ। ਜਿਹੜਾ ਵੀ ਨਸ਼ਾ ਵੇਚਦਾ ਹੈ, ਅਸੀਂ ਉਹਦੀ ਜ਼ਮਾਨਤ ਨਹੀਂ ਕਰਾਵਾਂਗੇ, ਕਦੇ ਵੀ ਨਹੀਂ ਕਰਾਵਾਂਗੇ, ਨਾ ਹੀ ਉਹਦੇ ਮਗਰ ਜਾਵਾਂਗੇ। ਅਸੀਂ ਫੜਾਉਣ 'ਚ ਕੋਸ਼ਿਸ਼ ਕਰਾਂਗੇ। ਇਹ ਮਤੇ ਪਾਏ ਨੇ ਜੀ।
ਕੁੜੀਆਂ ਦੀ ਲਵ?
ਹਾਂ, ਉਹ ਮੰਨ ਲਓ ਲਵ ਮੈਰਿਜ ਕਰਾਉਂਦਾ, ਅਸੀਂ ਉਹ ਬਾਈਕਾਟ ਕਰਾਂਗੇ। ਨੇੜਲੇ ਪਿੰਡ ਵੀ ਜਗ੍ਹਾ ਨਹੀਂ ਮਿਲੇਗੀ ਉਹਨੂੰ ਰਹਿਣ ਵਾਸਤੇ।
ਕਿਸੇ ਵੱਲੋਂ ਸਪੋਰਟ ਨਹੀਂ ਮਿਲੂਗੀ ਉਹਨੂੰ?
ਹਾਂ, ਕਿਸੇ ਵੱਲੋਂ ਨਹੀਂ ਸਪੋਰਟ ਮਿਲੂਗੀ।
ਖੈਰ, ਤੁਹਾਨੂੰ ਕੀ ਲੱਗਦਾ ਹੈ ਕਿ ਜੋ ਪਿੰਡ ਦੀ ਪੰਚਾਇਤ ਦੇ ਵੱਲੋਂ ਇਹ ਮਤੇ ਪਾਸ ਕੀਤੇ ਗਏ ਨੇ, ਤੁਸੀਂ ਇਸ ਦੇ ਨਾਲ ਸਹਿਮਤ ਹੋ ਤੇ ਕੀ ਹਰੇਕ ਪਿੰਡ ਦੇ ਵਿੱਚ ਅਜਿਹੇ ਮਤੇ ਪਾਸ ਹੋਣੇ ਚਾਹੀਦੇ ਨੇ, ਤਾਂ ਇਸ ਦਾ ਕੀ ਅਸਰ ਹੋਵੇਗਾ? Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।